ਸਿਡਨੀ ਦੇ ਬੌਂਡਾਈ ਬੀਚ ਤੇ ਗੋਲੀਬਾਰੀ ਦੀ ਘਟਨਾ ਦੌਰਾਨ ਇੱਕ ਬਹਾਦਰ ਨਾਗਰਿਕ ਨੇ ਹਾਲਾਤ ਨੂੰ ਸੰਭਾਲਦਿਆਂ ਇੱਕ ਬੰਦੂਕਧਾਰੀ ਤੋਂ ਹਥਿਆਰ ਖੋਹ ਕੇ ਉਸ ਦੇ ਉੱਤੇ ਨਿਸ਼ਾਨਾ ਤਾਣ ਦਿੱਤਾ, ਜਿਸ ਕਾਰਨ ਕਿੰਨੇ ਹੀ ਮਾਸੂਮ ਲੋਕਾਂ ਦੀ ਜਾਨ ਬਚ ਗਈ। ਨਿਊ ਸਾਊਥ ਵੇਲ ਪੁਲਿਸ ਨੇ ਦੋਨਾਂ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਇਸ ਗੋਲੀਕਾਂਡ ਵਿੱਚ ਦਸ ਲੋਕਾਂ ਦੇ ਮਾਰੇ ਜਾਣ ਦੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਜ਼ਿਕਰਯੋਗ ਹੈ ਕਿ ਹਮਲੇ ਵੇਲੇ ਬੀਚ ਦੇ ਨੇੜੇ ਜੂਇਸ਼ ਭਾਈਚਾਰਕ ਸਮਾਗਮ ਚਾਨੁਕਾ ਬਾਏ ਦਾ ਸੀ ਦੋ ਹਜ਼ਾਰ ਪੱਚੀ ਹੋ ਰਿਹਾ ਸੀ। ਸੂਬੇ ਨਿਊ ਸਾਊਥ ਵੇਲਜ਼ ਦੇ ਪ੍ਰੀਮੀਅਰ ਕ੍ਰਿਸ ਮਿੰਸ ਨੇ ਕਿਹਾ, ਲੋਕ ਅਧਿਕਾਰਕ ਜਾਣਕਾਰੀ ਦੀ ਪਾਲਣਾ ਕਰਨ, ਪੁਲਿਸ ਅਤੇ ਐਮਰਜੈਂਸੀ ਸੇਵਾਵਾਂ ਮੌਕੇ ਤੇ ਕਾਰਵਾਈ ਕਰ ਰਹੀਆਂ ਹਨ। ਇਸੇ ਮੌਕੇ ਤੇ ਪ੍ਰਧਾਨ ਮੰਤਰੀ ਐਂਥਨੀ ਅਲਬਨੀਜ਼ੀ ਨੇ ਇਹਨਾਂ ਹਮਲਿਆਂ ਦੀ ਕੜੇ ਸ਼ਬਦਾਂ ਵਿੱਚ ਨਿੰਦਿਆ ਕੀਤੀ ਹੈ ਅਤੇ ਹਮਲਿਆਂ ਦੇ ਮੱਦੇਨਜ਼ਰ ਕੈਬਨਿਟ ਦੀ ਰਾਸ਼ਟਰੀ ਸੁਰੱਖਿਆ ਕਮੇਟੀ ਦੀ ਹੰਗਾਮੀ ਮੀਟਿੰਗ ਅਤੇ ਸੀਨੀਅਰ ਮੰਤਰੀਆਂ ਨੂੰ ਸੱਦਿਆ ਹੈ। ਸਿਡਨੀ ਦੇ ਬੌਂਡਾਈ ਬੀਚ ਤੇ ਗੋਲੀਬਾਰੀ ਦੀ ਘਟਨਾ ਦੌਰਾਨ ਇੱਕ ਬਹਾਦਰ ਨਾਗਰਿਕ ਨੇ ਹਾਲਾਤ ਨੂੰ ਸੰਭਾਲਦਿਆਂ ਇੱਕ ਬੰਦੂਕਧਾਰੀ ਤੋਂ ਹਥਿਆਰ ਖੋਹ ਕੇ ਉਸ ਦੇ ਉੱਤੇ ਨਿਸ਼ਾਨਾ ਤਾਣ ਦਿੱਤਾ, ਜਿਸ ਕਾਰਨ ਕਿੰਨੇ ਹੀ ਮਾਸੂਮ ਲੋਕਾਂ ਦੀ ਜਾਨ ਬਚ ਗਈ। ਨਿਊ ਸਾਊਥ ਵੇਲ ਪੁਲਿਸ ਨੇ ਦੋਨਾਂ ਹਮਲਾਵਰਾਂ ਨੂੰ ਗ੍ਰਿਫਤਾਰ ਕਰ ਲਿਆ ਹੈ, ਪਰ ਇਸ ਗੋਲੀਕਾਂਡ ਵਿੱਚ ਦਸ ਲੋਕਾਂ ਦੇ ਮਾਰੇ ਜਾਣ ਦੀ ਦੁਖਦਾਈ ਖਬਰ ਸਾਹਮਣੇ ਆ ਰਹੀ ਹੈ। ਜ਼ਿਕਰਯੋਗ।